ਸੂਬੇ ਦੇ ਵਿੱਚ ਨਸ਼ਿਆਂ ਦਾ ਕਹਿਰ ਲਗਾਤਾਰ ਜਾਰੀ ਹੈ। ਪਿਛਲੇ ਹਫ਼ਤੇ ਇੱਕ ਇਕੱਲੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੀ 5 ਨੌਜਵਾਨਾਂ ਦੀ ਚਿੱਟੇ ਦੇ ਨਾਲ ਹੋ ਗਈ ਮੌਤ। 2 ਜੁਲਾਈ ਨੂੰ ਗੋਨਿਆਣਾ ਮੰਡੀ ਵਿਖੇ ਨਸ਼ੇ ਦੀ ਓਵਰਡੋਜ਼ ਕਾਰਨ ਇੱਕ ਨੌਜਵਾਨ ਦੀ ਮੌਤ ਹੋ ਗਈ। ਉਸ ਦੀ ਲਾਸ਼ ਰਾਮਬਾਗ ਦੇ ਨੇੜੇ ਮਿਲੀ, ਜਿੱਥੇ ਉਸ ਦੀ ਬਾਂਹ ਦੇ ਵਿੱਚ ਸਿਰਿੰਜ ਫਸੀ ਹੋਈ ਸੀ। ਸਮਾਜ ਸੇਵੀ ਸੰਸਥਾ ਨੇ ਉਸ ਨੂੰ ਸਿਵਲ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ, ਜਿੱਥੇ ਉਸ ਨੂੰ ਸ਼ਨਾਖਤ ਦੇ ਵਿੱਚ ਰੱਖਿਆ ਗਿਆ। 1 ਜੁਲਾਈ ਨੂੰ ਜ਼ਿਲ੍ਹੇ ਦੇ ਪਿੰਡ ਜੇਠੂਕੇ ਵਿਖੇ 22 ਸਾਲਾ ਮਣੀ ਸਿੰਘ ਕਥਿਤ ਤੌਰ ਤੇ ਚਿੱਟਾ ਲੱਗਣ ਤੋਂ ਬਾਅਦ ਉਸ ਦੀ ਮੌਤ ਹੋ ਗਈ। ਪੁਲਿਸ ਨੇ ਉਸ ਦੇ ਪਿਤਾ ਸੁਖਪਾਲ ਸਿੰਘ ਦੇ ਬਿਆਨਾਂ ਤੇ ਜੋਧਾ ਸਿੰਘ ਰਾਈਵੀਰ ਉਰਫ ਬੀਦੋ ਅਤੇ ਭਾਗਾ ਸਿੰਘ ਸਾਰੇ ਪਿੰਡ ਵਾਸੀ ਖਿਲਾਫ ਕੇਸ ਦਰਜ ਕਰ ਲਿਆ। ਇਸੇ ਹੀ ਤਰ੍ਹਾਂ 28 ਜੂਨ ਨੂੰ BCA ਦੇ ਗ੍ਰੈਜੂਏਟ ਕਾਰਤਿਕ ਅਰੋੜਾ ਦੀ ਬੀੜ ਤਲਾਬ ਵਿਖੇ ਓਵਰਡੋਜ਼ ਕਾਰਨ ਹੋ ਗਈ ਮੌਤ। ਇਸ ਮਾਮਲੇ 'ਚ ਵੀ ਇੱਕ NGO worker ਨੇ ਲਾਸ਼ ਨੂੰ ਲੱਭ ਕੇ ਸਿਵਲ ਹਸਪੀਟਲ ਦੇ ਵਿੱਚ ਪਹੁੰਚਾਇਆ। ਬਠਿੰਡਾ ਪੁਲਿਸ ਨੇ ਮ੍ਰਿਤਕ ਦੇ ਪਿਤਾ ਭੀਮ ਸੈਨ ਦੇ ਬਿਆਨਾਂ ਤੇ ਸਥਾਨਕ ਵਾਸੀ ਸਿਵਲ ਸਿੰਗਲਾ ਵੀਰੂ ਅਤੇ ਬੂਟਾ ਸਿੰਘ ਖਿਲਾਫ ਥਾਣਾ ਕੈਨਾਲ ਕਲੋਨੀ ਦੇ ਵਿੱਚ ਕੇਸ ਦਰਜ ਕਰ ਲਿਆ। ਇਸ ਤੋਂ ਇਲਾਵਾ 28 ਜੂਨ ਨੂੰ ਨੌਜਵਾਨ ਖੁਸ਼ਦੀਪ ਸਿੰਘ 23 ਸਾਲ ਦੀ ਉਮਰ ਵਾਸੀ ਚੱਕ ਫਤਿਹ ਸਿੰਘ ਭੁੱਚੋ ਕੈਂਚੀਆਂ ਦੇ ਨੇੜੇ ਬੰਦ ਪੈਟਰੋਲ ਸਟੇਸ਼ਨ ਤੇ ਨਸ਼ੀਲੇ ਪਦਾਰਥਾਂ ਦਾ ਸੇਵਨ ਕੀਤਾ ਸੀ, ਜਿਸ ਦੀ ਮੌਤ ਹੋ ਗਈ। ਉਸਦੇ ਪਰਿਵਾਰ ਦੇ ਬਿਆਨਾਂ ਤੋਂ ਬਾਅਦ ਪੁਲਿਸ ਜਾਂਚ ਕਰ ਰਹੀ ਹੈ। ਇੱਕ ਹੋਰ ਘਟਨਾ 25 ਜੂਨ ਨੂੰ ਜ਼ਿਲ੍ਹੇ ਦੇ ਪਿੰਡ ਫਤਿਹਗੜ੍ਹ ਦੀ ਪਤਾ ਲੱਗੀ ਹੈ ਕਿ ਇੱਕ ਚਾਰ ਭੈਣਾਂ ਦਾ ਇੱਕ ਇਕਲੌਤਾ ਭਰਾ ਸੀ, ਜਿਸ ਦੀ ਨਸ਼ੇ ਦੇ ਕਾਰਨ ਹੋ